ਕੀ ਤੁਹਾਡੀ ਰਸੋਈ ਦੇ ਪੌਣੇ ਵੀ ਇਸ ਤਰ੍ਹਾਂ ਚਿਕਨਾਈ ਨਾਲ ਕਾਲੇ ਹੋ ਜਾਂਦੇ ਹਨ? ਸਰਫ ਨਾਲ ਧੋਣ ਤੇ ਵੀ ਇਹਨਾਂ ਵਿੱਚੋਂ ਬਦਬੂ ਨਹੀਂ ਜਾਂਦੀ? ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਆਪਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੇ ਆਪਾਂ ਰਸੋਈ ਵਾਲੇ ਪੌਣਿਆਂ ਨੂੰ ਕਿਸ ਤਰ੍ਹਾਂ ਸਾਫ਼ ਕਰਦੇ ਹੋ। ਤੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਤੁਸੀਂ ਕਮੈਂਟ ਜ਼ਰੂਰ ਕਰਨਾ। ਰਸੋਈ ਵਿੱਚ ਕੰਮ ਕਰਦਿਆਂ ਅਕਸਰ ਹੀ ਪੌਣੇ ਆਪਣੇ ਗੰਦੇ ਹੋ ਜਾਂਦੇ ਹਨ। ਇਹਨਾਂ ਨੂੰ ਸਾਫ਼ ਕਰਨਾ ਬਹੁਤ ਹੀ ਜ਼ਰੂਰੀ ਹੈ ਤੇ ਅੱਜ ਤੁਹਾਨੂੰ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੇ ਆਪਾਂ ਇਹਨਾਂ ਨੂੰ ਕਿਸ ਤਰ੍ਹਾਂ ਸਾਫ਼ ਕਰ ਸਕਦੇ ਹਾਂ। ਵੈਸੇ ਤਾਂ ਰਸੋਈ ਘਰ ਦੇ ਪੌਣਿਆਂ ਨੂੰ ਆਪਾਂ ਹਫ਼ਤੇ ਵਿੱਚ ਦੋ ਤਿੰਨ ਵਾਰ ਤਾਂ ਜ਼ਰੂਰ ਹੀ ਧੋ ਲੈਂਦੇ ਹਾਂ, ਪਰ ਤੁਹਾਨੂੰ ਆਪਾਂ ਇਹ ਡੀਪ ਕਲੀਨ ਕਰਕੇ ਦਿਖਾਵਾਂਗੇ ਆਪਾਂ ਇਹਨਾਂ ਨੂੰ ਕਿਸ ਤਰ੍ਹਾਂ ਸਾਫ਼ ਅਤੇ ਕਰ ਸਕਦੇ ਹਾਂ। ਸਰਫ 'ਚ ਧੋਣ ਨਾਲ ਵੀ ਇਹਨਾਂ ਦੀ ਬਦਬੂ ਨਹੀਂ ਜਾਂਦੀ ਤੇ ਤੁਹਾਨੂੰ ਆਪਾਂ ਸਾਫ਼ ਕਰਾਂਗੇ। ਇਹ ਆਪਾਂ ਨੂੰ ਪੰਦਰਾਂ ਦਿਨਾਂ, ਦਸਾਂ ਦਿਨਾਂ ਬਾਅਦ ਆਪਾਂ ਨੂੰ ਇੱਕ ਵਾਰੀ ਇਸ ਤਰ੍ਹਾਂ ਜ਼ਰੂਰ ਸਾਫ਼ ਕਰਨੇ ਚਾਹੀਦੇ ਹਨ ਤੇ ਤੁਹਾਨੂੰ ਆਪਾਂ ਦੱਸਦੇ ਹਾਂ ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਸਾਫ਼ ਕਰ ਸਕਦੇ ਹਾਂ। ਚਲੋ ਜੀ, ਦੇਖੋ ਇੱਧਰ ਆਪਾਂ ਗੈਸ ਉੱਪਰ ਪਾਣੀ ਗਰਮ ਰੱਖ ਦਿੱਤਾ ਟੋਪੀਏ ਵਿੱਚ ਤੇ ਪਾਣੀ ਆਪਣਾ ਗਰਮ ਹੋ ਚੁੱਕਿਆ। ਇਹਦੇ ਵਿੱਚ ਆਪਾਂ ਬੇਕਿੰਗ ਸੋਡਾ ਯਾਨੀ ਕਿ ਮਿੱਠਾ ਸੋਡਾ ਪਾਵਾਂਗੇ। ਆਪਾਂ ਇਹਦੇ ਵਿੱਚ ਇੱਕ ਚਮਚਾ ਮਿੱਠੇ ਸੋਡੇ ਦਾ ਪਾਵਾਂਗੇ। ਇਹਦੇ ਨਾਲ ਆਪਣੇ ਪੌਣਿਆਂ ਵਿੱਚੋਂ ਜੋ ਵੀ ਚਿਕਨਾਈ ਮੈਲ ਹੋਵੇਗੀ ਤਾਂ ਉਹ ਬਹੁਤ ਹੀ ਆਸਾਨੀ ਤਰੀਕੇ ਨਾਲ ਗਲ ਕੇ ਬਾਹਰ ਨਿਕਲ ਜਾਵੇਗੀ। ਦੇਖੋ ਆਪਾਂ ਪੌਣਾ ਚਮਚਾ ਮਿੱਠੇ ਸੋਡੇ ਦਾ ਲਿਆ ਤੇ ਇਹਦੇ ਵਿੱਚ ਜੇ ਤੁਹਾਡੇ ਕੋਲ ਰੰਗ ਕਾਰਡ ਹੈ ਤਾਂ ਤੁਸੀਂ ਪਾ ਸਕਦੇ ਹੋ ਤੇ ਇਹ ਵੀ ਆਪਾਂ ਅੱਧਾ ਕੁ ਚਮਚਾ ਪਾਵਾਂਗੇ। ਇਹਦੇ ਨਾਲ ਵੀ ਬਹੁਤ ਵਧੀਆ ਪੌਣਿਆਂ ਵਿੱਚੋਂ ਚਿਕਨਾਈ ਬਹੁਤ ਹੀ ਆਸਾਨ ਤਰੀਕੇ ਨਾਲ ਗਲ ਕੇ ਪੌਣਿਆਂ ਵਿੱਚੋਂ ਨਿਕਲ ਜਾਂਦੀ ਹੈ। ਇਸ ਤਰ੍ਹਾਂ ਆਪਾਂ ਨੂੰ ਸਫਾਈ ਹਫ਼ਤੇ ਵਿੱਚ ਜ਼ਰੂਰ ਕਰਨੀ ਚਾਹੀਦੀ ਹੈ। ਤੇ ਇਹਦੇ ਵਿੱਚ ਆਪਾਂ ਜੋ ਵੀ ਸਰਫ ਕੱਪੜੇ ਧੋਣ ਵਾਸਤੇ ਇਸਤੇਮਾਲ ਕਰਦੇ ਹਾਂ, ਆਪਾਂ ਉਹਦੇ ਵਿੱਚ ਉਹ ਪਾ ਕੇ ਚੰਗੀ ਤਰ੍ਹਾਂ ਪਾਣੀ ਵਿੱਚ ਘੋਲ ਲਵਾਂਗੇ। ਦੇਖੋ ਇਸ ਤਰ੍ਹਾਂ ਪਾਣੀ ਆਪਣਾ ਗਰਮ ਹੈ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਪਾਵਾਂਗੇ। ਦੇਖੋ ਇਸ ਤਰ੍ਹਾਂ ਚੰਗੀ ਤਰ੍ਹਾਂ ਪਾਣੀ ਵਿੱਚ ਆਪਾਂ ਨਮਕ ਨੂੰ ਮਿਲਾ ਲਵਾਂਗੇ। ਸਾਰਾ ਪਾਣੀ ਵੇਖੋ ਆਪਣਾ ਘੁਲ ਚੁੱਕਿਆ ਤੇ ਇਹਦੇ ਵਿੱਚ ਆਪਾਂ ਪਾਣੀ ਵਿੱਚ ਪੌਣੇ ਇੱਕ ਇੱਕ ਕਰਕੇ ਆਪਾਂ ਇਹਦੀਆਂ ਤੇਹਾਂ ਖੋਲ੍ਹ ਖੋਲ੍ਹ ਕੇ ਆਪਾਂ ਸਾਰੇ ਪੌਣਿਆਂ ਨੂੰ ਪਾਣੀ ਵਿੱਚ ਇਸ ਤਰ੍ਹਾਂ ਚੰਗੀ ਤਰ੍ਹਾਂ ਡੁਬੋ ਲਵਾਂਗੇ। ਪਾਣੀ ਆਪਣਾ ਗਰਮ, ਆਪਾਂ ਚਮਚੇ ਨਾਲ ਜਾਂ ਤੁਸੀਂ ਕੋਈ ਵੀ ਚੀਜ਼ ਲੈ ਸਕਦੇ ਹੋ। ਦੇਖੋ ਕੋਈ ਆਪਾਂ ਘਰੇ ਇਹ ਪੌਣੇ ਬਣਾਏ ਹੋਏ, ਕੋਈ ਆਪਣੇ ਬਾਜ਼ਾਰੂ ਆ। ਇਹ ਆਪਾਂ ਪੌਣੇ ਆਪਣੇ ਸੂਟਾਂ ਵਿੱਚੋਂ ਬਚੇ ਹੋਏ ਕੱਪੜਿਆਂ ਦੇ ਬਣਾਏ ਆ, ਬਹੁਤ ਹੀ ਵਧੀਆ ਤੇ ਮੁਲਾਇਮ ਹੁੰਦੇ ਆ ਪੌਣੇ।
ਜੇ ਤੁਹਾਡੇ ਵੀ ਕੋਲੇ ਵੀ ਜੇ ਸੂਟ ਆਪਾਂ ਜਿਸ ਤਰ੍ਹਾਂ ਸਵਾਉਂਦੇ ਹਾਂ ਜਾਂ ਆਪਾਂ ਆਪ ਸੀਂਦੇ ਹਾਂ, ਉਹਦੇ ਵਿੱਚੋਂ ਕੱਪੜੇ ਵੱਧ ਜਾਂਦੇ, ਆਪਾਂ ਇਸ ਤਰ੍ਹਾਂ ਪੌਣੇ ਬਣਾ ਸਕਦੇ ਹਾਂ ਤੇ ਆਪਣੇ ਪੌਣੇ ਤੇ ਖਰਚਾ ਵੀ ਨਹੀਂ ਆਵੇਗਾ। ਆਪਣੇ ਬਹੁਤ ਹੀ ਸੌਖੇ ਤਰੀਕੇ ਨਾਲ ਪੌਣੇ ਘਰ ਬਣ ਕੇ ਤਿਆਰ ਹੋ ਜਾਣਗੇ। ਜੇ ਆਪਣੇ ਪੌਣੇ ਜ਼ਿਆਦਾ ਤਾਂ ਪਾਣੀ ਘੱਟ ਹੈ, ਇਹਦੇ ਵਿੱਚ ਆਪਾਂ ਗਰਮ ਪਾਣੀ ਹੋਰ ਪਾ ਸਕਦੇ ਹਾਂ। ਆਪਣੇ ਪੌਣਿਆਂ ਦੇ ਹਿਸਾਬ ਨਾਲ ਹੀ ਆਪਾਂ ਪਾਣੀ ਪਾਵਾਂਗੇ ਤੇ ਆਪਾਂ ਇਹਨੂੰ ਚਮਚੇ, ਚਿਮਟੇ, ਕਿਸੇ ਚੀਜ਼ ਨਾਲ ਵੀ ਇਸ ਤਰ੍ਹਾਂ ਚੰਗੀ ਤਰ੍ਹਾਂ ਡੁਬੋ ਲਵਾਂਗੇ। ਦੇਖੋ ਆਪਣੇ ਪੌਣਿਆਂ ਵਿੱਚੋਂ ਕਿੰਨੀ ਵਧੀਆ ਚਿਕਨਾਈ ਨਿਕਲ ਰਹੀ ਹੈ ਤੇ ਇਹਨੂੰ ਆਪਾਂ ਢੱਕ ਕੇ ਪੰਦਰਾਂ ਵੀਹ ਮਿੰਟਾਂ ਬਾਅਦ ਆਪਾਂ ਦੇਖਾਂਗੇ ਆਪਣੇ ਪੌਣੇ। ਦੇਖੋ ਪੌਣਿਆਂ ਵਿੱਚ ਚੰਗੀ ਤਰ੍ਹਾਂ ਆਪਣੀ ਚਿਕਨਾਈ ਗਲ ਚੁੱਕੀ ਹੈ ਤੇ ਇਹਨੂੰ ਆਪਾਂ ਹੁਣ ਦੇਖਾਂਗੇ। ਦੇਖੋ ਪਾਣੀ ਕਿੰਨਾ ਮੈਲਾ ਨਿਕਲਿਆ ਇਹਦੇ ਪੌਣਿਆਂ ਵਿੱਚੋਂ। ਪੌਣੇ ਵੈਸੇ ਤਾਂ ਅਕਸਰ ਆਪਾਂ ਧੋਂਦੇ ਹੀ ਰਹਿੰਦੇ ਹਾਂ। ਕਈ ਭੈਣਾਂ ਕਹਿਣਗੀਆਂ ਵੀ ਪੌਣੇ ਕਿਹੜਾ ਆਪਾਂ ਧੋਂਦੇ ਨਹੀਂ, ਪੌਣੇ ਤਾਂ ਆਪਾਂ ਧੋਂਦੇ ਹਾਂ, ਪਰ ਆਪਾਂ ਇਸ ਤਰ੍ਹਾਂ ਡੀਪ ਕਲੀਨ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਕਰਨਾ ਚਾਹੀਦਾ ਹੈ। ਦੇਖੋ ਆਪਣੇ ਪੌਣਿਆਂ ਨੇ ਚਿਕਨਾਈ ਚੰਗੀ ਤਰ੍ਹਾਂ ਛੱਡਤੀ। ਹੁਣ ਇਹਨਾਂ ਨੂੰ ਆਪਾਂ ਸਾਫ਼ ਪਾਣੀ ਨਾਲ ਸਾਫ਼ ਕਰਾਂਗੇ। ਦੇਖੋ ਜ਼ਿਆਦਾ ਮਿਹਨਤ ਕਰਨ ਦੀ ਵੀ ਲੋੜ ਨਹੀਂ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਣੇ ਪੌਣਿਆਂ ਵਿੱਚੋਂ ਚਿਕਨਾਈ ਨਿਕਲ ਚੁੱਕੀ ਹੈ। ਜੋ ਆਪਣੀ ਚਿਕਨਾਈ ਨਾਲ ਪੌਣੇ ਕਾਲੇ ਹੋਏ ਰਹਿੰਦੇ ਆ। ਜ਼ਿਆਦਾ ਮਿਹਨਤ ਵੀ ਨਹੀਂ ਆਪਾਂ ਕੀਤੀ ਤੇ ਦੇਖੋ ਆਪਣੇ ਪੌਣੇ ਕਿੰਨੇ ਵਧੀਆ ਸਾਫ਼ ਹੋ ਗਏ। ਤੇ ਪਾਣੀ, ਇਹ ਪਾਣੀ ਜੋ ਆਪਣੇ ਪੌਣੇ ਆਪਾਂ ਭਿਉਂਤੇ ਸੀ, ਇਹ ਪਾਣੀ ਆਪਾਂ ਡੋਲਣਾ ਨਹੀਂ। ਆਪਾਂ ਤੁਹਾਨੂੰ ਦੱਸਾਂਗੇ ਇਹ ਆਪਾਂ ਕਿਸ ਤਰ੍ਹਾਂ ਇਸਤੇਮਾਲ ਕਰਾਂਗੇ ਪਾਣੀ ਨੂੰ। ਦੇਖੋ ਕਿੰਨਾ ਮੈਲਾ ਪਾਣੀ ਪੌਣੇ ਵਿੱਚੋਂ ਨਿਕਲਿਆ ਹੋਇਆ ਤੇ ਆਪਾਂ ਤੁਹਾਨੂੰ ਪੌਣੇ ਸਾਫ਼ ਕਰਕੇ ਦਿਖਾਉਂਦੇ ਹਾਂ ਚੰਗੀ ਤਰ੍ਹਾਂ ਇਹਨਾਂ ਨੂੰ। ਦੇਖੋ ਇਹਦੇ ਵਿੱਚ ਚਿਕਨਾਈ ਨਿਕਲੀ, ਪਾਣੀ ਇਹਦੇ ਵਿੱਚ ਆਪਾਂ ਗਰਮ ਪਾਵਾਂਗੇ ਤਾਂ ਕਿ ਇਹਦੇ ਵਿੱਚ ਜੋ ਵੀ ਆਪਾਂ ਸਾਬਣ, ਮਿੱਠਾ ਸੋਡਾ ਜੋ ਵੀ ਆਪਾਂ ਇਹਦੇ ਵਿੱਚ ਪਾਇਆ ਸੀ, ਉਹ ਚੰਗੀ ਤਰ੍ਹਾਂ ਪੌਣਿਆਂ ਵਿੱਚੋਂ ਨਿਕਲ ਜਾਵੇ। ਤੇ ਪੌਣੇ ਦੇਖੋ ਆਪਣੇ ਕਿੰਨੇ ਵਧੀਆ ਸਾਫ਼ ਹੋ ਗਏ। ਤੇ ਤੁਸੀਂ ਕਮੈਂਟ ਕਰਕੇ ਦੱਸੋ ਤੁਸੀਂ ਪੌਣੇ ਕਿਸ ਤਰ੍ਹਾਂ ਧੋਂਦੇ ਹੋ। ਦੇਖੋ ਕਿੰਨੇ ਵਧੀਆ ਆਪਣੇ ਪੌਣੇ ਧੁੱਪ ਕੇ ਸਾਫ਼ ਹੋ ਚੁੱਕੇ ਆ। ਇਹਨਾਂ ਵਿੱਚ ਕੋਈ ਵੀ ਹੁਣ ਚਿਕਨਾਈ ਨਹੀਂ ਰਹੀ। ਅਕਸਰ ਆਪਾਂ ਪਰੌਂਠੇ ਬਣਾਉਂਦੇ ਆ ਜਾਂ ਘਿਓ ਲੱਗ ਜਾਂਦਾ, ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਸਰਫ ਹੋਰ ਪਾਵਾਂਗੇ, ਜੋ ਮਾੜੀ ਮੋਟੀ ਪਾਣੀ ਮੈਲਾ ਹੈ ਉਹ ਵੀ ਹੋਰ ਸਰਫ ਪਾਵਾਂਗੇ ਤਾਂ ਨਿਕਲ ਜਾਵੇਗਾ। ਦੇਖੋ ਇਸ ਤਰ੍ਹਾਂ ਆਪਾਂ ਪਾਣੀ ਆਪਾਂ ਠੰਡਾ ਨਹੀਂ ਲੈਣਾ, ਆਪਾਂ ਨਾਰਮਲ ਜਿਹਾ ਪਾਣੀ ਕੋਸਾ ਜਿਹਾ ਲਵਾਂਗੇ।
ਤੇ ਆਪਾਂ ਇਹਨਾਂ ਨੂੰ ਚਾਰ ਪੰਜ ਵਾਰੀ ਸਾਫ਼ ਪਾਣੀ ਵਿੱਚ ਦੀ ਕੱਢ ਲਵਾਂਗੇ ਤੇ ਤੁਹਾਨੂੰ ਆਪਾਂ ਸਾਫ਼ ਕਰਕੇ ਦਿਖਾਵਾਂਗੇ ਇਹਨਾਂ ਨੂੰ। ਪਹਿਲਾਂ ਨਾਲੋਂ ਆਪਣੇ ਪੌਣੇ ਬਹੁਤ ਵਧੀਆ ਨਵੇਂ ਵਰਗੇ ਬਣ ਗਏ। ਨਵੇਂ ਤਾਂ ਆਪਾਂ ਨਹੀਂ ਕਵਾਂਗੇ, ਪਰ ਬਹੁਤ ਵਧੀਆ ਸਾਫ਼ ਹੋ ਗਏ। ਆਪਾਂ ਇਸ ਤਰ੍ਹਾਂ ਸਾਰੇ ਖੰਗਾਲ ਕੇ ਪਾਣੀ ਵਿੱਚੋਂ ਰੱਖ ਲਵਾਂਗੇ। ਦੇਖੋ ਕਿੰਨੀ ਆਪਣੇ ਪੌਣਿਆਂ ਵਿੱਚੋਂ ਸਰਫ ਨਿਕਲ ਰਹੀ ਹੈ ਤੇ ਇਸ ਸਰਫ ਦੇ ਨਾਲ ਹੀ ਚਿਕਨਾਈ ਸਾਰੀ ਆਪਣੇ ਪੌਣਿਆਂ ਵਿੱਚੋਂ ਨਿਕਲ ਆਵੇਗੀ। ਜੋ ਆਪਣੇ ਪੌਣੇ ਕਾਲੇ ਹੋਏ ਪਏ ਸੀ, ਹੁਣ ਇਹ ਬਹੁਤ ਹੀ ਵਧੀਆ ਬਣ ਜਾਣਗੇ ਤੇ ਇਹਦੇ ਵਿੱਚੋਂ ਕੋਈ ਹੁਣ ਪੌਣਿਆਂ ਵਿੱਚੋਂ ਸਮੈਲ ਨਹੀਂ ਆਵੇਗੀ। ਵੈਸੇ ਆਪਾਂ ਸਰਫ ਨਾਲ ਅੱਗੇ ਪੌਣੇ ਧੋਂਦੇ ਹਾਂ, ਉਹਦੇ ਵਿੱਚੋਂ ਪੌਣਿਆਂ ਵਿੱਚੋਂ ਸਮੈਲ ਆਉਂਦੀ ਹੈ, ਹੁਣ ਬਿਲਕੁਲ ਵੀ ਨਹੀਂ ਆਵੇਗੀ। ਇਸ ਤਰ੍ਹਾਂ ਇੱਕ ਵਾਰੀ ਹਫਤੇ ਵਿੱਚ ਜ਼ਰੂਰ ਟਰਾਈ ਕਰਿਆ ਕਰੋ। ਪੌਣੇ ਤਾਂ ਵੈਸੇ ਆਪਾਂ ਧੋਂਦੇ ਹਾਂ, ਪਰ ਇਸ ਤਰ੍ਹਾਂ ਤੁਸੀਂ ਜ਼ਰੂਰ ਧੋਇਆ ਕਰੋ। ਹੁਣ ਸਰਦੀਆਂ ਸਰਦੀਆਂ ਵਿੱਚ ਪਰੌਂਠੇ ਤਾਂ ਆਪਣੇ ਸਾਰਿਆਂ ਦੇ ਘਰਾਂ ਵਿੱਚ ਬਣਦੇ ਆ ਤੇ ਪੌਣਿਆਂ ਨੂੰ ਅਕਸਰ ਘਿਓ ਲੱਗ ਜਾਂਦਾ ਹੈ, ਤਾਂ ਆਪਣੇ ਇਸ ਤਰ੍ਹਾਂ ਚੀਕਨੇ ਹੋ ਜਾਂਦੇ ਆ ਪੌਣੇ ਤੇ ਕਾਲੇ ਪੈ ਜਾਂਦੇ ਆ। ਦੇਖੋ, ਆਪਾਂ ਪੌਣੇ ਧੋ ਕੇ ਸਾਰੇ ਸਾਫ਼ ਕਰ ਲਏ ਤੇ ਸਾਫ਼ ਪਾਣੀ ਵਿੱਚੋਂ ਕੱਢ ਲਿੱਤੇ ਆ। ਦੇਖੋ, ਤੇ ਹੁਣ ਇਹਨਾਂ ਨੂੰ ਆਪਾਂ ਸੁਕਾਵਾਂਗੇ। ਤੇ ਜਿਹੜਾ ਆਪਣਾ ਪਾਣੀ ਵੇਸਟ ਸੀ, ਉਹ ਆਪਾਂ ਡੋਲਣਾ ਨਹੀਂ ਸੀ। ਜੋ ਆਪਾਂ ਸਲੈਬ ਉੱਤੇ ਪੋਚਾ ਲਗਾਉਂਦੇ ਆ ਜਾਂ ਕੋਈ ਕੱਪੜਾ ਮਾਰਦੇ ਆ ਤੇ ਆਪਾਂ ਸਾਫ਼ ਕਰਨ ਵਾਸਤੇ ਰੱਖਦੇ ਆ, ਉਹ ਆਪਾਂ ਇਹਦੇ ਵਿੱਚ ਧੋ ਸਕਦੇ ਆ। ਇਹਨਾਂ ਨੂੰ ਵੀ ਹੁਣ ਆਪਾਂ ਭਿਉਂ ਕੇ ਰੱਖ ਲਵਾਂਗੇ। ਜੋ ਕਿ ਆਪਾਂ ਟਾਈਲਾਂ ਉੱਪਰ ਮਾਰਦੇ ਆ ਕੱਪੜੇ, ਸਾਰੇ ਕੱਪੜੇ ਜਿਹੜੇ ਆਪਾਂ ਹੁੰਦੇ ਆ, ਉਹ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਭਿਉਂ ਕੇ ਇਹਨਾਂ ਨੂੰ ਵੀ ਸਾਫ਼ ਕਰ ਲਵਾਂਗੇ। ਦੇਖੋ, ਇਹਨਾਂ ਨੂੰ ਵੀ ਆਪਾਂ ਭਿਉਂ ਕੇ ਰੱਖ ਦਿੱਤਾ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਇਹਨਾਂ ਨੂੰ ਆਪਾਂ ਪੰਜ ਦਸ ਮਿੰਟ ਵਾਸਤੇ ਭਿਉਂ ਕੇ ਰੱਖਤਾ। ਇਹ ਆਪਾਂ ਸੰਖ ਜਾਂ ਆਪਣੇ ਰਸੋਈ ਦੀਆਂ ਟਾਈਲਾਂ ਸਲੈਬ ਉੱਪਰ ਮਾਰਦੇ ਹਾਂ ਤੇ ਉਹਨਾਂ ਨੂੰ ਆਪਾਂ ਭਿਉਂ ਕੇ ਰੱਖ ਦਿੱਤਾ ਤੇ ਤੁਹਾਨੂੰ ਆਪਾਂ ਦੱਸਦੇ ਹਾਂ, ਇਹਨਾਂ ਨੂੰ ਵੀ ਆਪਾਂ ਸਾਫ਼ ਇਸ ਤਰ੍ਹਾਂ ਹੀ ਕਰਾਂਗੇ। ਤੇ ਆਪਾਂ ਇਹਨਾਂ ਨੂੰ ਹੁਣ ਸਾਫ਼ ਪਾਣੀ ਵਿੱਚ ਚੰਗੀ ਤਰ੍ਹਾਂ ਸਾਫ਼ ਕਰਕੇ ਕੱਢ ਲਵਾਂਗੇ ਤੇ ਇਹਨਾਂ ਨੂੰ ਵੀ ਆਪਾਂ ਧੋ ਦੇਵਾਂਗੇ।
ਦੇਖੋ, ਆਪਾਂ ਪੌਣੇ ਧੋ ਦਿੱਤੇ ਆ ਤੇ ਕਿੰਨੇ ਵਧੀਆ ਆਪਣੇ ਪੌਣੇ ਚਮਕ ਕੇ ਤਿਆਰ ਹੋ ਗਏ। ਦੇਖੋ, ਨਵੇਂ ਵਰਗੇ ਆਪਣੇ ਪੌਣੇ ਲੱਗ ਰਹੇ। ਤੇ ਹੁਣ ਆਪਾਂ ਇਹਨਾਂ ਪੌਣਿਆਂ ਨੂੰ ਪਾਵਾਂਗੇ ਧੁੱਪੇ। ਆਪਾਂ ਨੂੰ ਪੌਣਿਆਂ ਨੂੰ ਧੁੱਪ ਜ਼ਰੂਰ ਲਗਵਾਉਣੀ ਚਾਹੀਦੀ ਹੈ। ਆਪਾਂ ਹਫਤੇ ਦਸਾਂ ਦਿਨਾਂ ਬਾਅਦ ਆਪਾਂ ਨੂੰ ਇਸ ਤਰ੍ਹਾਂ ਡੀਪ ਕਲੀਨ ਤਾਂ ਕਰਨਾ ਹੀ ਚਾਹੀਦਾ ਤੇ ਧੁੱਪੇ ਸੁਕਾਉਣੇ ਚਾਹੀਦੇ ਆ। ਹੁਣ ਤਾਂ ਧੁੱਪਾਂ ਆਪਣੀਆਂ ਪੈ ਰਹੀਆਂ ਤੇ ਆਪਾਂ ਦੇਖੋ ਪੌਣੇ ਧੋ ਕੇ ਧੁੱਪੇ ਪਾ ਦਿੱਤੇ। ਤੁਸੀਂ ਕਮੈਂਟ ਕਰਕੇ ਦੱਸਣਾ ਪੌਣਿਆਂ ਨੂੰ ਤੁਸੀਂ ਕਿਸ ਤਰ੍ਹਾਂ ਧੋਂਦੇ ਹੋ। ਤੇ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਹਾਈਪ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਪੌਣੇ ਕਿਸ ਤਰ੍ਹਾਂ ਧੋਂਦੇ ਹੋ। ਤੇ ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਪਲੀਜ਼ ਇੱਕ ਲਾਈਕ ਸ਼ੇਅਰ ਤਾਂ ਜ਼ਰੂਰ ਬਣਦਾ। ਧੰਨਵਾਦ ਜੀ ਤੁਹਾਡੇ ਵੀਡੀਓ ਵੇਖਣ ਲਈ ਸਾਰਿਆਂ ਦਾ।